ਪੰਜਾਬ ਅੰਦਰ ਸੂਬਾ ਸਰਕਾਰ ਭਾਵੇਂ ਆਮ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਅੱਜ ਸੂਬੇ ਦੇ ਸਰਕਾਰੀ ਹਸਪਤਾਲਾਂ 'ਚ ਬੈਠੇ ਵੱਡੇ ਵੱਡੇ ਮਾਹਰ ਡਾਕਟਰ ਪਰੇਸ਼ਾਨ ਨਜ਼ਰ ਆ ਰਹੇ ਨੇ। ਡਾਕਟਰਾਂ ਦੀ ਕਮੀ ਕਾਰਨ ਦੂਜੇ ਪਾਸੇ ਆਮ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਹੁਣ ਤਾਂ ਹਾਲਾਤ ਇਹ ਬਣਦੇ ਜਾ ਰਹੇ ਨੇ ਕਿ ਡਾਕਟਰਾਂ ਦਾ ਸਰਕਾਰੀ ਨੌਕਰੀ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ। ਜੀ ਹਾਂ, ਸਰਕਾਰ ਤੋਂ ਹੋ ਕੇ ਖਫਾ ਡਾਕਟਰ ਦੇਣਾ ਚਾਹੁੰਦੇ ਨੇ ਅਸਤੀਫਾ। ਦੱਸੋ ਕਿ ਕੀ ਸਮਝੀਏ? ਪੰਜਾਬੀਓ, ਆਪਣੀ ਸਿਹਤ ਦਾ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਸਰਕਾਰ ਦਾ ਤਾਂ ਸਿਹਤ ਸਹੂਲਤਾਂ ਵੱਲ ਕੋਈ ਧਿਆਨ ਹੈ ਨਹੀਂ। ਜੀ ਹਾਂ, ਪੰਜ ਚਾਰ ਸਿਹਤ ਸਹੂਲਤਾਂ ਦੀਆਂ ਗੱਲਾਂ ਤਾਂ ਕੀਤੀਆਂ ਜਾਂਦੀਆਂ ਨੇ, ਪੁਰਾਣੀਆਂ ਇਮਾਰਤਾਂ ਨੂੰ ਰੰਗ ਕਰਕੇ ਉਹਨਾਂ ਅੱਗੇ ਫੋਟੋਆਂ ਤਾਂ ਜ਼ਰੂਰ ਖਿਚਵਾਈਆਂ ਜਾਂਦੀਆਂ ਨੇ, ਸਿਹਤ ਮਾਡਲ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਕੀਤੇ ਜਾਂਦੇ ਨੇ, ਪਰ ਹਸਪਤਾਲ 'ਚ ਬੈਠੇ ਵੱਡੇ ਅਤੇ ਮਾਹਰ ਡਾਕਟਰਾਂ ਨੂੰ ਕਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਉਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅਤੇ ਹੁਣ ਤਾਂ ਹਾਲਾਤ ਇਹ ਬਣ ਚੁੱਕੇ ਨੇ ਕਿ ਡਾਕਟਰਾਂ ਦਾ ਸਰਕਾਰੀ ਹਸਪਤਾਲਾਂ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ। ਉਹ ਸਿਹਤ ਵਿਭਾਗ ਨੂੰ ਨੌਕਰੀ ਛੱਡਣ ਦੇ ਨੋਟਿਸ ਤੱਕ ਭੇਜਣ ਲੱਗੇ ਨੇ। ਜੀ ਹਾਂ, ਸਰਕਾਰ ਤੋਂ ਡਾਕਟਰ ਨੇ ਖਫਾ, ਦੇਣਾ ਚਾਹੁੰਦੇ ਨੇ ਅਸਤੀਫਾ ਅਤੇ ਇਸ ਸੰਬੰਧੀ ਬਾਕਾਇਦਾ ਸਿਹਤ ਵਿਭਾਗ ਨੂੰ ਨੋਟਿਸ ਵੀ ਭੇਜੇ ਗਏ ਨੇ। ਜੀ ਹਾਂ, ਬਠਿੰਡਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਠਿੰਡਾ 'ਚ ਦੋ ਐਸਐਮਓ ਸਣੇ ਅੱਠ ਮਾਹਿਰ ਡਾਕਟਰਾਂ ਨੇ ਸਰਕਾਰੀ ਨੌਕਰੀ ਛੱਡਣ ਸੰਬੰਧੀ ਸਿਹਤ ਮਹਿਕਮੇ ਨੂੰ ਨੋਟਿਸ ਦਿੱਤਾ ਹੈ। ਹਾਲਾਂਕਿ ਨੋਟਿਸ 'ਚ ਨੌਕਰੀ ਛੱਡਣ ਦੇ ਪਿੱਛੇ ਵੱਖੋ-ਵੱਖ ਕਾਰਨ ਨਿੱਜੀ ਅਤੇ ਘਰੇਲੂ ਦੱਸੇ ਗਏ ਨੇ, ਪਰ ਮੰਨਿਆ ਇਹ ਜਾ ਰਿਹਾ ਹੈ ਕਿ ਸਰਕਾਰੀ ਹਸਪਤਾਲਾਂ 'ਚ ਵਧੇ ਕੰਮ ਦੇ ਬੋਝ, ਸਟਾਫ ਦੀ ਕਮੀ ਅਤੇ ਡਾਕਟਰਾਂ ਤੋਂ ਕਰਵਾਏ ਜਾ ਰਹੇ ਵਾਧੂ ਅਤੇ ਗੈਰ ਜ਼ਰੂਰੀ ਕੰਮਾਂ ਕਾਰਨ ਡਾਕਟਰਾਂ ਦਾ ਸਰਕਾਰੀ ਨੌਕਰੀ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ। ਇਹਨਾਂ ਵੱਲੋਂ ਨੌਕਰੀ ਛੱਡਣ ਦਾ ਇਹ ਫੈਸਲਾ ਲਿਆ ਗਿਆ ਹੈ। ਡਾਕਟਰਾਂ ਮੁਤਾਬਕ ਮਰੀਜ਼ਾਂ ਦੀ ਗਿਣਤੀ ਕਈ ਗੁਣਾ ਵੱਧ ਗਈ ਹੈ, ਪਰ ਡਾਕਟਰਾਂ ਅਤੇ ਹੋਰ ਸਟਾਫ ਦੀ ਨਹੀਂ।
ਦੇਖੋ, ਮੇਰਾ ਖਿਆਲ ਹੈ ਜਿਹੜਾ ਨੋਟਿਸ ਦਿੱਤਾ, ਸਭ ਦੀ ਸ਼ਾਇਦ ਆਪਣੀਆਂ ਇੰਡੀਵਿਜੂਅਲ ਪ੍ਰੋਬਲਮਸ ਨੇ। ਜਿਵੇਂ ਕਿ ਸਾਡੇ ਇੱਕ ਈਐਨਟੀ ਵਾਲੇ ਡਾਕਟਰ ਗਏ ਨੇ ਤੇ ਉਹਨਾਂ ਦਾ ਕੋਈ ਫੈਮਿਲੀ ਇਸ਼ੂ ਸੀ, ਉਹ ਫਰੀਦਕੋਟ ਤੋਂ ਆਉਂਦੇ ਸੀ ਤੇ ਉਹਨਾਂ ਨੇ ਸ਼ਾਇਦ ਉੱਥੇ ਕੋਈ ਫਰੀਦਕੋਟ ਜਾਂ ਕਿਤੇ ਹੋਰ ਕੋਈ ਕੋਰਸ ਕਰਨ ਵਾਸਤੇ ਜਾਂ ਕੁਛ ਆਪਣਾ ਫੈਮਿਲੀ ਜਿਹੜੀ ਹੈ ਅ, ਅ, ਪ੍ਰੋ- ਜਿਹੜੀ ਹੈ ਪ੍ਰੋਬਲਮ ਦੱਸੀ ਸੀ, ਜਿਸ ਕਰਕੇ ਲਿੱਤਾ। ਮੇਰੇ ਵੀ ਇਹੀ ਸੀਗੇ, ਥੋੜ੍ਹੇ ਜਿਹੇ ਫੈਮਿਲੀ ਸਰਕਮਸਟੈਂਸਸ ਇਹੋ ਜਿਹੇ ਸੀਗੇ ਜਿਸ ਕਰਕੇ ਮੈਂ ਇੱਕ ਵਾਰ ਨੋਟਿਸ ਦਿੱਤਾ। ਪਰ ਇਹਦੇ ਵਿੱਚ ਕਿਉਂਕਿ ਨੱਬੇ ਦਿਨ ਦਾ ਪੀਰੀਅਡ ਹੈ ਤੇ ਉਹਦੇ ਵਿੱਚ ਜੇ ਹਾਲਾਤ ਠੀਕ ਹੋ ਜਾਂਦੇ ਨੇ ਤਾਂ ਉਸ ਹਿਸਾਬ ਨਾਲ ਉਹਦਾ ਫੈਸਲਾ ਲਿੱਤਾ। ਪਹਿਲਾਂ ਵੀ ਲਿਖ ਕੇ ਦਿੱਤਾ ਗਿਆ ਹੈ ਕਿ ਵੀਆਈਪੀ ਡਿਊਟੀਆਂ ਲਈ ਇਹਨਾਂ ਲਈ ਇੱਕ ਅਲੱਗ ਤਰ੍ਹਾਂ ਦਾ ਕੇਡਰ ਕ੍ਰੀਏਟ ਕੀਤਾ ਜਾ ਸਕਦਾ ਹੈ, ਐਮਬੀਬੀਐਸ ਡਾਕਟਰਾਂ ਦੀ ਟੀਮ ਤਿਆਰ ਕੀਤੀ ਜਾ ਸਕਦੀ ਹੈ। ਤੇ ਡੈਫੀਨੇਟਲੀ ਡਾਕਟਰ ਤਾਂ ਇਹ ਹਮੇਸ਼ਾ ਹੀ ਚਾਹੁੰਦੇ ਨੇ ਕਿ ਉਹਨਾਂ ਤੋਂ ਡਾਕਟਰੀ ਕੰਮ ਲਿੱਤਾ ਜਾਵੇ। ਕਿਤੇ ਨਾ ਕਿਤੇ ਕੁਝ ਕਲੀਨੀਸ਼ੀਅਨ ਜਿਹੜੇ ਨੇ, ਉਹਨਾਂ ਨੂੰ ਕਈ ਵਾਰੀ ਇਹ ਲੱਗਦਾ ਹੈ ਵੀ ਇਹਦੇ ਨਾਲ ਉਹ ਜੋ ਕੰਮ ਕਰਨਾ ਚਾਹੁੰਦੇ ਸੀ, ਉਹ ਸ਼ਾਇਦ ਨਹੀਂ ਕਰ ਪਾ ਰਹੇ। ਓਪੀਡੀ ਬਹੁਤ ਜ਼ਿਆਦਾ ਹੋ ਗਈ ਹੈ। ਪਿਛਲੇ ਸਾਲਾਂ ਦੇ ਵਿੱਚ ਇਹ ਓਪੀਡੀ ਛੇ ਸੱਤ ਸੌ ਸੀ ਤੇ ਉਹ ਜਿਹੜੀ ਵੱਧ ਕੇ ਹੁਣ ਓਪੀਡੀ ਜਿਹੜੀ ਸਿਵਲ ਹਸਪਤਾਲ ਦੀ ਅਸੀਂ ਗੱਲ ਕਰੀਏ, ਜ਼ਿਲ੍ਹਾ ਹਸਪਤਾਲ ਦੀ, ਤਾਂ ਲਗਭਗ ਸਤਾਰਾਂ ਸੌ ਅਠਾਰਾਂ ਸੌ ਦੀ ਓਪੀਡੀ ਹੋ ਗਈ ਹੈ। ਪਰ ਡੈਫੀਨੇਟਲੀ ਜੇ ਡਾਕਟਰ ਛੱਡ ਕੇ ਜਾ ਰਹੇ ਨੇ ਤਾਂ ਸਾਨੂੰ ਇਸ ਬਾਰੇ ਥੋੜ੍ਹਾ ਜਿਹਾ ਜ਼ਰੂਰ ਸੋਚਣਾ ਪਏਗਾ ਕਿ ਅਗਰ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਕਲ ਡਿਊਟੀਆਂ ਤੋਂ ਬਿਨਾਂ ਬਾਕੀ ਡਿਊਟੀਆਂ ਨੇ, ਉਹਦਾ ਕੀ ਹੱਲ ਕੀਤਾ ਜਾ ਸਕਦਾ ਹੈ।
ਇੱਥੇ ਇਹ ਵੀ ਦੱਸਣਯੋਗ ਹੈ ਕਿ ਬਠਿੰਡਾ 'ਚ ਪਿਛਲੇ ਦੋ ਸਾਲਾਂ 'ਚ ਚਾਰ ਡਾਕਟਰ ਸਰਕਾਰੀ ਨੌਕਰੀ ਛੱਡ ਚੁੱਕੇ ਨੇ ਅਤੇ ਕੋਰੋਨਾ ਕਾਲ ਦੌਰਾਨ ਵੀ ਗਿਆਰਾਂ ਡਾਕਟਰਾਂ ਨੇ ਨੌਕਰੀ ਛੱਡ ਦਿੱਤੀ ਸੀ। ਜੀ ਹਾਂ, ਡਾਕਟਰਾਂ ਦਾ ਸਰਕਾਰੀ ਨੌਕਰੀ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਡਾਕਟਰ ਯੂਨੀਅਨ ਦੇ ਆਗੂਆਂ ਦਾ ਵੀ ਕਹਿਣਾ ਹੈ ਕਿ ਡਾਕਟਰਾਂ ਤੇ ਪੈ ਰਹੇ ਵਾਧੂ ਬੋਝ ਕਾਰਨ ਹੀ ਡਾਕਟਰ ਸਰਕਾਰੀ ਨੌਕਰੀਆਂ ਛੱਡਣ ਨੂੰ ਮਜਬੂਰ ਹੋ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਨਵੇਂ ਡਾਕਟਰਾਂ ਦੀ ਭਰਤੀ ਕੀਤੀ ਨਹੀਂ ਗਈ ਤੇ ਡਾਕਟਰਾਂ ਅਤੇ ਮੈਡੀਕਲ ਸਟਾਫ ਦੀ ਕਮੀ ਕਾਰਨ ਮਾਹਿਰ ਡਾਕਟਰਾਂ ਨੂੰ ਉਹ ਕੰਮ ਵੀ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ ਜੋ ਕੰਮ ਉਹਨਾਂ ਦੀ ਡਿਊਟੀ ਦੇ ਵਿੱਚ ਨਹੀਂ ਆਉਂਦੇ, ਜਿਸ ਕਾਰਨ ਵੱਡੀ ਗਿਣਤੀ 'ਚ ਡਾਕਟਰ ਸਰਕਾਰੀ ਨੌਕਰੀ ਛੱਡ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਈ ਵਾਰ ਸਰਕਾਰ ਦੇ ਸਾਹਮਣੇ ਇਹ ਮੁੱਦਾ ਚੁੱਕਿਆ ਗਿਆ ਹੈ, ਪਰ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਜਿਹੜੇ ਸਾਰੇ ਡਾਕਟਰ ਨੇ ਤਕਰੀਬਨ ਵਰਕਲੋਡ ਤੋਂ ਪਰੇਸ਼ਾਨ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਲਾਸਟ ਡਾਕਟਰਾਂ ਦੀ ਭਰਤੀ ਹੋਈ ਸੀ, ਐਮਬੀਬੀਐਸ ਡਾਕਟਰਾਂ ਦੀ ਭਰਤੀ ਹੋਈ ਸੀ। ਦੋ ਹਜ਼ਾਰ ਵੀਹ ਦੇ ਤੋਂ ਲੈ ਕੇ ਹੁਣ ਤੱਕ ਤਕਰੀਬਨ ਸਾਡੇ ਹਰ ਸਾਲ ਪੰਜਾਹ ਤੋਂ ਸੱਠ ਡਾਕਟਰ ਜਿਹੜੇ ਆ ਉਹ ਐਮਡੀ ਕੋਰਸਸ ਕਰਨ ਚਲੇ ਜਾਂਦੇ ਆ। ਉਹਦੇ ਨਾਲ ਇੱਕ ਕਮੀ ਹੋ ਜਾਂਦੀ ਆ। ਹੁਣ ਦੋ ਸੌ ਦੋ ਹਜ਼ਾਰ ਵੀਹ ਦੇ ਵਿੱਚ ਜੋ ਡਾਕਟਰ ਭਰਤੀ ਕੀਤੇ ਗਏ ਸੀ, ਉਹ ਲਗਾਤਾਰ ਪੰਜਾਹ ਪੰਜਾਹ ਕਰਕੇ ਹਰ ਸਾਲ ਐਮਡੀ ਕਰਨ ਵਾਸਤੇ ਮੈਡੀਕਲ ਕਾਲਜਾਂ ਚਲੇ ਜਾਂਦੇ ਨੇ। ਉੱਥੋਂ ਕਰਨ ਤੋਂ ਬਾਅਦ ਵਾਪਸ ਆ ਕੇ ਉਹ ਐਮਡੀ ਡਾਕਟਰ ਬਣ ਜਾਂਦੇ ਨੇ, ਸਪੈਸ਼ਲਿਸਟ ਬਣ ਜਾਂਦੇ ਨੇ। ਇਹਦਾ ਮਤਲਬ ਇਹ ਹੈ ਕਿ ਇੱਕ ਹੁਣ ਇਸ ਸਮੇਂ ਇੰਨੀ ਭਰਤੀ ਨਾ ਹੋਣ ਕਰਕੇ ਚਾਰ ਸਾਲਾਂ ਦੇ ਵਿੱਚ ਸਾਡੇ ਕੋਲ ਐਮਬੀਬੀਐਸ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਹੈ। ਇੰਨੀ ਕਮੀ ਹੋਣ ਕਰਕੇ ਜਿਹੜੇ ਐਮਬੀਬੀਐਸ ਜਨਰਲ ਐਮਓ ਦੇ ਕੰਮ ਹੁੰਦੇ ਨੇ, ਖਾਸ ਕਰਕੇ ਪੈਰੀਫਰੀ ਦੇ ਵਿੱਚ, ਦੂਰ ਦੁਰਾਡੇ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚ, ਉਹ ਵੀ ਸਪੈਸ਼ਲਿਸਟ ਡਾਕਟਰਾਂ ਨੂੰ ਕਰਨੇ ਪੈਂਦੇ ਨੇ। ਤਾਂ ਉਹ ਇਸ ਸਿਸਟਮ ਕਰਕੇ, ਇਸ ਇਹ ਸਾਰੇ ਪ੍ਰਬੰਧ ਕਰਕੇ ਜਿਹੜਾ ਹੋ ਰਿਹਾ ਹੈ, ਲਗਾਤਾਰ ਡਾਕਟਰਾਂ ਦੀ ਕਮੀ ਕਰਕੇ ਨਵੇਂ ਆ ਨਹੀਂ ਰਹੇ, ਪੁਰਾਣੇ ਪ੍ਰਮੋਟ ਹੋ ਰਹੇ ਨੇ, ਪੁਰਾਣੇ ਕੁਛ ਛੱਡ ਰਹੇ ਨੇ ਜਾਂ ਪੁਰਾਣੇ ਰਿਟਾਇਰ ਹੋ ਰਹੇ ਨੇ। ਇਸ ਕਰਕੇ ਇਹ ਲਗਾਤਾਰ ਘਾਟਾ ਪੈ ਰਿਹਾ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇਹ ਭਰਤੀ ਹਰ ਸਾਲ ਹੋਣੀ ਚਾਹੀਦੀ ਹੈ।
ਇਹਨਾਂ ਹਾਲਾਤਾਂ ਤੋਂ ਡਾਕਟਰ ਹੀ ਨਹੀਂ, ਆਵਾਮ ਵੀ ਖਾਸੀ ਪਰੇਸ਼ਾਨ ਹੈ। ਸਰਕਾਰੀ ਹਸਪਤਾਲ 'ਚ ਇਲਾਜ ਕਰਵਾਉਣ ਆਏ ਲੋਕਾਂ ਦਾ ਕਹਿਣਾ ਹੈ ਕਿ ਮੁਹੱਲਾ ਕਲੀਨਿਕ ਹੋਵੇ ਜਾਂ ਫਿਰ ਸਰਕਾਰੀ ਹਸਪਤਾਲ, ਉਹਨਾਂ ਨੂੰ ਕਿਤੇ ਵੀ ਚੰਗਾ ਇਲਾਜ ਨਹੀਂ ਮਿਲ ਰਿਹਾ। ਜੇਕਰ ਕੁਝ ਮਿਲ ਰਿਹਾ ਹੈ ਤਾਂ ਉਹ ਹੈ ਖੱਜਲ ਖੁਆਰੀਆਂ।
ਸਰਕਾਰੀ ਹਸਪਤਾਲ ਨੇ ਜਿਹੜੇ ਬਣਾਏ ਨੇ, ਲੋਕਾਂ ਦੀ ਸਹੂਲਤ ਦੇ ਲਈ ਬਣਾਏ ਨੇ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਇਹ ਅ, ਚਿੱਟੇ ਹਾਥੀ ਸਾਬਤ ਹੋ ਰਹੇ ਨੇ। ਸਿਰਫ ਇੱਥੇ ਬਿਲਡਿੰਗ ਹੀ ਨੇ, ਨਾ ਤਾਂ ਡਾਕਟਰ ਮਿਲਦੇ ਨੇ। ਮੈਂ ਪਿਛਲੇ ਕਈ ਦਿਨਾਂ ਤੋਂ ਇੱਥੇ ਆ ਰਿਹਾ, ਮੈਂ ਆਪਣੀ ਲੱਤ ਦਾ ਕੋਈ ਇਲਾਜ ਕਰਾਉਣਾ ਸੀ ਤੇ ਡਾਕਟਰ ਸਾਹਿਬ ਮਿਲਦੇ ਨਹੀਂ। ਸਲਿੱਪ ਜ਼ਰੂਰ ਕਟਾਈ ਜਾਂਦੀ ਹੈ, ਪਰ ਉਸ ਤੋਂ ਬਾਅਦ ਡਾਕਟਰ ਸਾਹਿਬ ਕਈ ਵਾਰ ਰੌਂਡ ਤੇ ਹੁੰਦੇ ਨੇ ਜਾਂ ਕੋਈ ਕਹਿੰਦੇ ਨੇ ਵੀ ਗਏ ਹੋਏ ਨੇ, ਨਾ ਉਹਨਾਂ ਦਾ ਕੋਈ ਫੋਨ ਨੰਬਰ ਹੁੰਦਾ, ਨਾ ਉਹਨਾਂ ਨਾਲ ਕੋਈ ਸੰਪਰਕ ਹੁੰਦਾ। ਕਈ ਕਈ ਘੰਟੇ ਲੰਮਾ ਚਿਰ ਮੇਰੇ ਵਾਂਗੂ ਹੋਰ ਮਰੀ- ਅਨੇਕਾਂ ਹੀ ਮਰੀਜ਼ ਬੈਠ ਕੇ ਇੱਥੋਂ ਮੁੜ ਜਾਂਦੇ ਨੇ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ ਇਸ ਨੂੰ, ਸਰਕਾਰ ਦੀ ਅਣਗਹਿਲੀ, ਸਰਕਾਰ ਦੀ ਨਲਾਇਕੀ, ਉਹਨਾਂ ਦਾ ਗੈਰ ਜ਼ਿੰਮੇਵਾਰਾਨਾ ਰਵੱਈਆ, ਲੋਕਾਂ ਦੀ ਸਿਹਤ ਦੇ ਨਾਲ ਅਤੇ ਮਾਹਰ ਡਾਕਟਰਾਂ ਦੇ ਨਾਲ ਖਿਲਵਾੜ ਨਾ ਕਹੀਏ ਤਾਂ ਕੀ ਕਹੀਏ? ਦੱਸੋ ਕਿ ਕੀ ਸਮਝੀਏ?
ਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਡਾਕਟਰ ਨੌਕਰੀ ਪਦ ਤੋਂ ਅਸਤੀਫਾ ਦੇ ਰਹੇ ਹਨ, ਇਸ ਤੋਂ ਲੱਗਦਾ ਹੈ ਕਿ ਹਸਪਤਾਲਾਂ ਵਿੱਚ ਡਾਕਟਰ ਦੀ ਕਮੀਆਂ ਕਾਰਨ ਲੋਕ ਖੱਜਲ ਖੁਆਰ ਹੋਣਗੇ। ਕਾਫੀ ਲੰਮੇ ਸਮੇਂ ਤੋਂ ਡਾਕਟਰਾਂ ਦੀ ਭਰਤੀ ਨਾ ਹੋਣ ਕਾਰਨ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਹੈ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਕੈਮਰਾਮੈਨ ਇੰਦਰਪ੍ਰੀਤ ਦੇ ਨਾਲ ਮਨੀਸ਼ ਗਰਗ, PTC News, ਬਠਿੰਡਾ।